Guys, welcome back to my YouTube channel. ਅੱਜ ਦਾ ਵਲੌਗ ਸ਼ੁਰੂ ਕਰ ਰਹੇ ਹਾਂ ਆਪਾਂ ਬਾਈ। ਸੈਦਪੁਰਾ ਪਿੰਡ ਆ, ਡੱਗ ਆ ਇੱਥੇ। ਤੇ ਕਿਸੇ ਨੇ ਗੱਡੀ ਗੁੱਡੀ ਧਵਾਉਣੀ ਹੋਵੇ ਤਾਂ ਜੀਟੀ ਰੋਡ ਆ, ਨਾਲ ਪੈਟਰੋਲ ਪੰਪ ਆ ਸੈਦਪੁਰੇ ਵਾਲਾ। ਤੇ ਆ ਆਪਣੇ ਦੋਹੇ ਟਰੈਕਟਰ ਧੋਤੇ ਜਾ ਰਹੇ ਨੇ। ਕੱਲ੍ਹ ਨੂੰ ਜਾਣਾ ਆਪਾਂ ਨਗਰ ਕੀਰਤਨ ਤੇ ਲੈ ਕੇ ਟਰੈਕਟਰਾਂ ਨੂੰ, ਤੇ ਸੇਵਾ ਦੇ ਵਿੱਚ ਕੱਲ੍ਹ ਟਰੈਕਟਰ ਲਾਉਣੇ ਆ ਆਪਾਂ। ਤੇ ਆਪਣੇ ਪਿੰਡ ਦੇ ਮੁੰਡੇ ਆਪਣੇ ਨਾਲ ਨੇ। ਇਹਨੂੰ ਤਾਂ ਤੁਸੀਂ ਜਾਣਦੇ ਹੀ ਹੋ, ਸਰਪੰਚਾਂ ਦਾ ਮੁੰਡਾ ਕਹਿੰਦੇ ਜੱਸ, ਤੇ ਉਹ ਵੀ ਪੰਚ ਦਾ ਮੁੰਡਾ ਬੈਠਾ ਬਾਈ ਸਾਡੇ ਪਿੰਡ ਦੇ। ਤੇ ਟਰੈਕਟਰ ਧਵਾ ਕੇ ਹੁਣ ਲਵਾਵਾਂਗੇ ਜਾ ਕੇ ਸਰਹੰਦੋਂ ਝੰਡੇ। ਝੰਡੇ ਝੁੰਡੇ ਲਵਾ ਕੇ ਫੇਰ ਜਾਵਾਂਗੇ ਆਪਾਂ ਪਿੰਡ ਨੂੰ। 2 ਤਰੀਕ ਦਾ ਨਗਰ ਕੀਰਤਨ ਸੀ ਆਪਣੇ ਪਿੰਡ, ਕੱਲ੍ਹ ਐਤਵਾਰ ਆ। ਤੇ ਧੀਰਪੁਰਾ, ਅਨਾਇਤਪੁਰਾ, ਰੰਧਾਵੇ ਤੋਂ ਹੁੰਦੇ ਹੋਏ fatheghar Saab ਨਗਰ ਕੀਰਤਨ ਲੈ ਕੇ ਜਾਵਾਂਗੇ। ਪਿੱਛੇ ਖੜਾ ਬਾਈ ਮੇਸੀ 9500 ਤੇ ਉਹ ਖੜਾ ਨਿਊ ਹੋਲੈਂਡ। ਹੋਲੈਂਡ ਵਾਲਾ ਟਰੈਕਟਰ ਆ ਬਾਈ, ਝੋਟੇ ਟਰੈਕਟਰ ਨੇ ਦੋਹੇ। ਤੇ ਡੱਗ ਤੇ ਆਪਾਂ ਆਏ ਵੇ ਸੀਗੇ। ਬਾਕੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਜੇ ਵਧੀਆ ਲੱਗੇ ਤਾਂ ਲਾਈਕ ਵੀ ਕਰ ਦਿਓ ਤੇ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ। ਤੇ ਬਾਕੀ ਹਜੇ ਤਾਂ ਚਰੀ ਖੜੀ ਆ, ਗਾਹਾਂ ਦੇ ਆਉਣ ਵਾਲੇ ਨਵੰਬਰ ਵਿੱਚ ਬੀਜਾਂਗੇ ਸ਼ਟਾਲਾ। ਸ਼ਟਾਲਾ ਬੀਜਣ ਤੋਂ ਬਾਅਦ ਕਰਾਂਗੇ ਕਣਕ ਦੀ ਬਿਜਾਈ। ਕੱਲ੍ਹ ਦਾ ਵਲੌਗ ਬਾਈ ਨਗਰ ਕੀਰਤਨ ਤੇ ਆਊਗਾ। ਫੁੱਲ ਸਪੋਰਟ ਦਿਖਾਇਆ ਕਰੋ, ਚੈਨਲ ਗਾਹਾਂ ਤੋਂ ਗਾਹਾਂ ਸ਼ੇਅਰ ਕਰਕੇ ਸਬਸਕ੍ਰਾਈਬ ਕਰਾਇਆ ਕਰੋ। ਥੋੜ੍ਹੀ ਜਿਹੀ ਉੱਧਰ ਇੰਜਨ ਚੱਲਦਾ, ਉਹਦੇ ਕਰਕੇ ਆਵਾਜ਼ ਆ ਰਹੀ ਆ। ਡੱਗ ਤੇ ਆਪਾਂ ਟਰੈਕਟਰ ਧਵਾ ਰਹੇ ਹਾਂ, ਤਾਂ ਕਰਕੇ ਥੋੜ੍ਹਾ ਇਗਨੋਰ ਕਰਿਓ। ਬਾਕੀ ਐਡੀਟਿੰਗ ਦੇ ਵਿੱਚ ਆਪਾਂ ਸਹੀ ਕਰ ਦਾਂਗੇ। ਮਿੱਤਰੋ, ਪਹੁੰਚ ਗਏ ਸੀ ਆਪਾਂ ਸਰਹੰਦ। ਇਹ ਹੈਗਾ ਬਾਈ ਹਮਾਯੂਪੁਰ ਵਾਲਾ ਚੌਂਕ। ਥੋੜਾ ਮੋਟਰਸਾਈਕਲਾਂ ਦੀ ਆਵਾਜ਼ ਆਊਗੀ, ਇਗਨੋਰ ਕਰਿਓ। ਇਹ ਹੈਗਾ ਜੀਟੀ ਰੋਡ ਸਰਹੰਦ ਵਾਲਾ। ਤੇ ਬਾਈ ਆਪਾਂ ਟਾਇਰ ਪਾਉਣ ਵਾਸਤੇ ਆਏ ਸੀ, ਟਰੈਕਟਰ ਨੂੰ ਪਵਾਤੇ ਨੇ ਟਾਇਰ, 2.5-3 ਲੱਖ ਦਾ ਕਰਕੇ ਖਰਚਾ। ਤੇ ਹੁਣ ਕੱਲ੍ਹ ਨੂੰ ਟਰੈਕਟਰ ਲੈ ਕੇ ਜਾਣਾ ਆਪਾਂ ਨਗਰ ਕੀਰਤਨ ਤੇ fatheghar Saab। New Holland tractor ਆ ਆਪਣੇ ਵਾਲਾ, ਤੇ fatheghar Saab 'ਚ ਹੈ ਤਾਂ ਇਕੱਲਾ ਹੀ ਆ ਬਾਈ ਇਹ 4x4। ਬਾਕੀ ਇੱਧਰ ਸਰਪੰਚ ਸਾਹਿਬ ਬੈਠੇ ਨੇ, ਇਹ ਫੇਰ ਪੰਚ ਸਾਹਿਬ ਦਾ ਹੀ ਮੁੰਡਾ। ਲੁੱਕ ਚੈੱਕ ਕਰੋ ਟਰੈਕਟਰ ਦੀ ਤੁਸੀਂ। ਜੀ ਮਿੱਤਰੋ, ਨਗਰ ਕੀਰਤਨ ਦੀ ਤਿਆਰੀ ਹੋ ਰਹੀ ਆ। ਮੱਠੀ ਤੋਂ ਲੈ ਕੇ fatheghar Saab ਤੱਕ ਜਿੰਨੇ ਰਸਤੇ 'ਚ ਪਿੰਡ ਆਉਂਦੇ ਨੇ, ਸਾਰਿਆਂ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਜ਼ਰੂਰ ਪਹੁੰਚੋ। 2 ਤਰੀਕ 10ਵਾਂ ਮਹੀਨਾ 2025, ਪਿੰਡ ਮੱਠੀ ਵੱਲੋਂ ਪਾਲਕੀ ਸਾਹਿਬ ਤੇ ਨਗਰ ਕੀਰਤਨ ਕੱਢਿਆ ਜਾ ਰਿਹਾ। ਸਾਰੀ ਸੰਗਤ ਦਰਸ਼ਨ ਕਰੋ ਤੇ ਵੀਡੀਓ ਦੇ ਥੱਲੋਂ ਵਾਹਿਗੁਰੂ ਜ਼ਰੂਰ ਲਿਖ ਕੇ ਜਾਇਓ।
ਇਹ ਮਨਜੀਤ ਸਿੰਘ ਨੇ ਜੀ, ਸਾਡੇ ਪਿੰਡ ਦੇ ਨਾਗਰਿਕ ਨੇ, ਬਾਕੀ ਇਹ ਤੁਹਾਨੂੰ ਦੱਸਣਗੇ।
ਸਤਿ ਸ੍ਰੀ ਅਕਾਲ।
ਇਹ ਦੁਬਈ ਵਾਲੇ ਬੰਦੇ ਨੇ ਬਾਈ, ਸਪੈਸ਼ਲ ਆਏ ਨੇ ਨਗਰ ਕੀਰਤਨ ਕਰਕੇ ਪਿੰਡ ਮੱਠੀ। ਇਹ ਆਈ ਸਰਪੰਚ ਛੋਟਾ ਚੇਤਨ।
ਆਇਆ, ਤਿਆਰ ਹੋ ਕੇ ਆਉਂਦੇ ਹਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਪ੍ਰਸਾਦਾ ਛਕ ਲੈ, ਪ੍ਰਸਾਦਾ ਛਕ ਲੈ ਤਾਈ।
ਜੀ ਮਿੱਤਰੋ, ਪਿੰਡ ਮੱਠੀ ਨਗਰ ਕੀਰਤਨ ਚੱਲਣ ਲਈ ਪਿੰਡੋਂ ਵਿੱਚੋਂ ਤਿਆਰ ਆ। ਬੱਚੇ ਸਾਰੇ ਟਰਾਲੀ ਦੇ ਵਿੱਚ ਚੜ੍ਹ ਚੁੱਕੇ ਨੇ ਤੇ ਪਾਲਕੀ ਸਾਹਿਬ ਵਾਲੀ ਟਰਾਲੀ ਇੱਧਰ ਖੜ੍ਹੀ ਆ, ਗੁਰਦੁਆਰਾ ਸਾਹਿਬ ਸਾਹਮਣੇ ਆ। ਬਾਕੀ ਮਾਹੌਲ ਚੈੱਕ ਕਰ ਸਕਦੇ, ਕਿ ਵੀ ਯੂਟਿਊਬਰ ਨੇ ਚੀਮਾ ਫਾਰਮ ਵਾਲੇ। ਬਾਕੀ ਬਾਈ ਕਿਰਪਾ ਮਾਲਕ ਦੀ। ਤੇ ਹੁਣ ਪਾਉਂਦੇ ਆ ਚਾਲੇ ਤੇ ਚੱਲਾਂਗੇ ਹੁਣ। ਹਾਂਜੀ ਮਿੱਤਰੋ, ਨਗਰ ਕੀਰਤਨ ਲੱਗਿਆ ਸੀ ਪਾਣ ਚਾਲੇ ਤੇ ਨਿਊ ਹਾਲੈਂਡ 4x4 ਆਪਾਂ ਵੀ ਕੱਢ ਲਿਆ। 5630 ਆ ਬਾਈ ਮਾਡਲ। ਤੇ ਨਗਰ ਕੀਰਤਨ ਦਰਸ਼ਨ ਕਰੋ ਬਾਈ ਪੰਜ ਪਿਆਰਿਆਂ ਦੇ। ਬਾਕੀ ਆਪਣੇ ਨਾਲ ਉਹ ਗਾਣਾ ਨਹੀਂ ਆਇਆ ਸੀ, ਕਹਿੰਦਾ ਤੇਰੇ ਪਿੰਡ ਦੀ ਮੰਡੀਰ ਦਾ ਮੈਂ ਚਾਚਾ ਨਖਰੋ। ਆ ਸਾਰੇ ਭਤੀਜੇ ਹੀ ਬੈਠੇ ਨੇ ਬਾਈ, ਚੈੱਕ ਕਰ ਲਓ।
ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ।
ਓ ਜਾ ਯਾਰ।
ਤੇਰੀ ਵੱਡੀ ਕਮਾਈ, ਧੰਨ ਨਾਨਕ, ਧੰਨ ਨਾਨਕ, ਤੇਰੀ। ਖਟ ਦਰਸ਼ਨ ਆਦੇਸ਼ ਕਰਾਈ, ਖਟ ਦਰਸ਼ਨ ਆਦੇਸ਼ ਕਰਾਈ।
ਜਵਾਕਾਂ ਨੂੰ ਦੇ ਜਵਾਕਾਂ ਨੂੰ।
ਖਾਓ, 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 ਖਾਓ।
ਸੋਹਣੀਆਂ ਸੋਹਣੀਆਂ ਬਣਾਉਣੀ, ਅੱਛਾ।
ਜੀ ਮਿੱਤਰੋ, ਤੇ ਅੱਜ ਬਾਈ ਜੱਥਾ ਆਪਣਾ ਪਹੁੰਚ ਗਿਆ ਸੀਗਾ ਜੋਤੀ ਸਰੂਪ ਸਾਹਿਬ। ਜੋਤੀ ਸਰੂਪ ਸਾਹਿਬ ਸਾਡਾ ਜੱਥਾ ਪਹੁੰਚ ਗਿਆ, ਜਿਹੜਾ ਆਪਾਂ ਸਵੇਰੇ ਨਗਰ ਕੀਰਤਨ ਸਟਾਰਟ ਕੀਤਾ ਸੀ। ਤੇ ਹੁਣ ਪਾਲਕੀ ਸਾਹਿਬ ਦੀ ਕਰਾਉਂਦੇ ਆ ਐਂਟਰੀ ਅੰਦਰ ਗੁਰਦੁਆਰਾ ਸਾਹਿਬ 'ਚ। ਬਾਕੀ ਸੰਗਤ ਚੈੱਕ ਕਰ ਸਕਦੇ ਹੋ ਬਾਈ, ਸੰਗਤ ਦੇਖੋ ਕਿੰਨੀ ਆ। ਸਹੀ ਸਲਾਮਤ ਬਾਈ ਸਾਡਾ ਨਗਰ ਕੀਰਤਨ ਪਹੁੰਚ ਚੁੱਕੇ ਆ ਜੋਤੀ ਸਰੂਪ ਸਾਹਿਬ, ਤੇ ਬਾਕੀ ਸਰਪੰਚ ਸਾਹਿਬ ਤੋਂ ਪੁੱਛ ਲੈਂਦੇ ਆ।
ਉਹ ਲੈ ਲਈ ਦੀ, ਅਸੀਂ ਇੱਕ ਮਿੰਟ ਲੈ ਲਈ। ਗਾਹ ਕੱਢਦੀ ਸਾਲੀ ਦੀ, ਬਿੰਨੇ ਹੋਇਆ ਕੁੜੀ ਚੋਦ ਦਿਆ ਭੰਡਾਰਿਆ।
ਆ ਭੌਂਕਾ ਬਾਈ ਇਗਨੋਰ ਕਰਿਓ।
ਬਾਬਾ ਜੀ ਪਾ ਦਿਓ 200 ਰੁਪਏ ਹੋਰ ਲਿਓ, ਦੋ ਦੋ ਫੜ ਲਿਓ ਹੋਰ। ਬਾਬਾ ਜੀ ਕੋਲ ਪਾਇਓ, ਬਾਬਾ ਜੀ ਦੋ ਫੜ ਲਿਓ।
ਸੋਨਿਹਾਲ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈਂ ਹੋਏ ਸਹਾਇ ਦਸਾਂ ਪਾਤਸ਼ਾਹੀਆਂ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਕ ਦਰਸ਼ਨ।